ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਕੇ ਪਿੰਡ ਭਿੰਡਰਾਂ ਵਿੱਚ ਜੀ। ਅੱਜ ਆਪਣੇ ਬਾਬੇ ਵੀਰ ਕੋਲ ਪਹੁੰਚੇ ਆ ਤੇ ਵੀਰ ਨੇ ਇੱਕ ਗਾਂ ਸੇਲ ਕਰਨੀ ਆ, ਗੱਬਣ ਆ, ਟੌਪ ਦੀ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ ਤੇ ਗੱਬਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਬਾਬਾ ਜੀ ਨਾਲ ਤੇ ਡਿਟੇਲ ਲਵਾਂਗੇ ਜੀ ਵੈੜ ਦੀ। ਹਾਂ ਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ ਜੀ, ਆਪਣਾ ਵਧੀਆ ਜੀ। ਤੇ ਇੱਕ ਵੈੜ ਸੇਲ ਕਰਨੀ ਆ?
ਹਾਂਜੀ, ਇਹ ਵੈੜ ਸੇਲ ਕਰਨੀ ਵੀਰ ਜੀ।
ਠੀਕ ਆ ਜੀ, ਕਿੰਨਵਾਂ ਸੂਆ ਜੀ ਇਹਦਾ?
ਤੀਸਰਾ ਸੂਆ ਵਾ ਵੀਰ ਜੀ।
ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਆ।
ਹਾਂਜੀ।
ਪਿੰਡ ਭਿੰਡਰ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਜੀ। ਹਾਂਜੀ, ਠੀਕ ਆ ਜੀ।
ਫੋਨ ਨੰਬਰ 99157 ਤੇ 36946।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਦੁੱਧ ਵਾਲੀ ਆ ਇਹ?
ਵੀਰ ਜੀ ਥੋੜੀ ਜਿਹੀ ਗਰਮੀ ਆ ਹੁਣ ਤਾਂ, ਫੇਰ ਵੀ 20 ਲੀਟਰ 21 ਲੀਟਰ ਦੁੱਧ ਦਊਗੀ।
ਠੀਕ ਆ।
ਸਿਆਲ ਦੇ ਵਿੱਚ ਸੂਏ ਦੇ 24-25 ਲੀਟਰ ਦੁੱਧ ਕੱਢੂਗੀ।
ਠੀਕ ਆ ਜੀ, ਠੀਕ ਆ, ਸਹੀ ਆ।
ਹਾਂਜੀ। ਬਾਕੀ ਬਰੀਡ ਵਾਲੀ ਵੱਛੀ ਆ।
ਸੂਆ ਤੀਜਾ ਹਨਾ?
ਸੂਆ ਤੀਸਰਾ, ਐਵੇਂ ਆਖੀ ਜਾਈਏ।
ਦਿਨ ਦਿਨ ਕਿੰਨੇ ਲੈ ਜੂਗੀ?
ਦਿਨ ਇਹਦੇ 4 ਕੁ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਚ।
ਠੀਕ ਆ ਜੀ, ਚਾਰ ਦਿਨ ਲੈ ਜੂਗੀ ਅਜੇ ਹਨਾ।
ਹਾਂਜੀ ਹਾਂਜੀ।
ਤੇ ਥਣ ਥੁਣ ਬੜਾ ਸੋਹਣਾ ਲੱਗਾ ਵਾ।
ਥਣ ਥੁਣ ਬਹੁਤ ਸੋਹਣਾ ਵਾ, ਮੋਟਾ ਥਣ ਵਾ ਲੱਗਾ।
ਆਹ ਵੇਖੋ ਜੀ, ਥਣਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਾ ਵੀਰੇ, ਕੋਈ ਵਾਧ ਘਾਟ ਨਹੀਂ।
ਠੀਕ ਆ।
ਚਵਾ ਚੂਈ ਬਹੁਤ ਪੋਲਾ ਵਾ।
ਅੱਛਾ ਜੀ, ਠੀਕ ਆ। ਤੋਰੀਏ ਇਹਨੂੰ ਖੋਲ ਕੇ।
ਬਰੀਡ ਵਾਲੀ ਵੱਛੀ ਆ, 7 ਵਜੇ
ਆਹ ਵੇਖੋ ਜੀ, ਤੋਰ ਕੇ ਦਿਖਾਵਾਂਗੇ। ਕੱਦ ਕਾਠ ਤੁਸੀਂ ਚੈੱਕ ਕਰ ਲਓ ਜੀ, ਬੇਲ ਵੀ ਕਾਫੀ ਲੰਮੀ ਆ। ਆਹ ਵੇਖੋ ਜੀ, ਅਜੇ ਹਵਾਨਾ ਚੰਗਾ ਤਿਆਰ ਕਰੂਗੀ ਸੋਹਣਾ, ਪੂਰੀ ਵਜਨ ਵਾਲੀ ਆ, ਲਿੱਸੀ ਨਾ ਕੋਈ ਸਮਝ ਲੈ। ਆਜੋ ਇਹਨੂੰ ਘੁਮਾ ਲਿਆਓ ਜੀ। ਵੇਖ ਲਓ ਜੀ, ਬਾਬੇ ਨੂੰ ਖਿੱਚ ਖਿੱਚ ਲਈ ਜਾਂਦੀ, ਇੰਨੀ ਜਾਨ ਚ ਆ ਵੈੜ।
ਲਿਆਵਾਂ ਫੇਰ ਕਿ ਜਾਂ ਇੱਥੇ ਰਹਿਣ ਦੀ ਹੈ?
ਆਜੋ ਘੁਮਾ ਲਓ ਮਾੜੀ ਜੀ, ਘੁਮਾ ਲਓ ਇੱਕ ਵਾਰ, ਤੋਰ ਤੋਰ ਕੇ ਦਿਖਾ ਦਈਏ ਇੱਕ ਵਾਰ ਚੰਗੀ ਤਰ੍ਹਾਂ।
ਫੇਰ ਲਿਆਵਾਂ? ਇੱਧਰ ਆ, ਹਟ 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 ਹਟ, ਇੱਧਰ ਆ ਜਾ, ਹਟ ਤੇਰਾ ਭਲਾ ਹੋ ਜਾ।
ਆਹ ਵੇਖੋ ਜੀ, ਜਰਸੀ ਆ, ਫੇਸ ਕੁਆਲਿਟੀ ਚੰਗੀ ਆ, ਸੋਹਣੀ।
ਹਾਂਜੀ ਆ ਜਾ
ਚੱਲ ਪੁੱਤ ਚੱਲ, ਹਟ। ਆਹ ਵੇਖੋ ਜੀ, ਪੂਰੀ ਕੈਮ ਆ। ਬੰਦ ਇੱਥੇ ਜੀ। ਐਰਕਾ ਬਾਬਾ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਵੀਰੇ। 20 ਲੀਟਰ ਤੋਂ ਬਾਹਰ ਜਾਊ, ਤੁਸੀਂ 20 ਮੰਨ ਕੇ ਚੱਲੋ। ਸਿਆਲ ਦੇ ਵਿੱਚ ਸੂੰਦੀ ਤੇ 25-26 ਲੀਟਰ ਆਰਾਮ ਨਾਲ, ਗਰਮੀ ਆ ਨਾ, ਗਰਮੀ ਦਾ ਕਰਕੇ।
ਹਾਂਜੀ, ਬਾਕੀ ਇਹ ਹੈ ਕਿ ਜਰਸੀ ਚ ਆ ਜਾਂਦੀ ਹੈ ਨਾ।
ਹਾਂਜੀ, ਜਰਸੀ ਕ੍ਰਾਸ ਵਾ।
ਠੀਕ ਆ, ਇਹਨਾਂ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ।
ਹਾਂਜੀ, ਮੱਝਾਂ ਵਰਗਾ ਸੰਘਣਾ ਦੁੱਧ ਵਾ।
ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ?
ਹਾਂਜੀ ਵੀਰੇ, ਮੰਗਣ ਨੂੰ ਭਾਵੇਂ 65-70 ਮੰਗੀ ਜਾਵੇ, 60,000 ਦੀ ਵੱਛੀ ਦੇ ਦਾਂਗੇ।
ਹਾਂਜੀ, ਛੋੜ ਕਰ ਦੋਗੇ ਮੌਕੇ ਤੇ?
ਛੋਟ ਜੇ ਕੋਈ ਵੀਰ ਦੂਰੋਂ ਆਊਗਾ, ਜਿਸ ਤਰ੍ਹਾਂ 1500 2000 ਗੱਡੀ ਦਾ ਕਿਰਾਇਆ ਉਹਨੂੰ ਪਊਗਾ ਤੇ ਕਿਰਾਇਆ ਵੀ ਅਸੀਂ ਦੇ ਦਾਂਗੇ, ਬਸ ਇੰਨਾ ਕੁ ਹੋਊਗਾ, ਜ਼ਿਆਦਾ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਸਹੀ ਆ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਚੜ੍ਹਦੀ ਕਲਾ ਹੀ ਆ, ਮਹਾਰਾਜ ਭਲਾ ਕਰੇ ਸਭ ਦਾ ਹੀ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਵੈੜ ਆ। ਆ ਕੇ ਆਪਣੀ ਤਸੱਲੀ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।